ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਰਾਮਪੁਰਾ, ਜੋ ਹਰ ਮਹੀਨੇ ਇੱਕ ਤਰੀਕ ਨੂੰ ਲੱਗਦੀ ਆ, ਗਿਆਰ੍ਹਵੇਂ ਮਹੀਨੇ ਦੀ ਇੱਕ ਤਰੀਕ ਦੋ ਹਜ਼ਾਰ ਪੱਚੀ ਦੀ। ਤੇ ਬਹੁਤ ਸੋਹਣਾ ਟੌਪ ਦਾ ਨਗੀਨਾ ਸਾਰੀ ਮੰਡੀ ਰਾਮਪੁਰਾ ਦਾ ਸ਼ਿੰਗਾਰ ਬਾਈ ਲੈ ਕੇ ਪਹੁੰਚਿਆ ਹੋਇਆ। ਬਹੁਤ ਹੀ ਸੋਹਣੀ ਮੱਝ ਆ ਬਾਈ ਜੀ। ਬਾਕੀ ਦੇਖਣ ਨੂੰ ਯੋਗ ਨਜ਼ਾਰਾ ਬਹੁਤ ਵਧੀਆ। ਸਾਰੇ ਮੇਲੇ ਦਾ ਸ਼ਿੰਗਾਰ ਬਣੀ ਹੋਈ ਹੈ ਬਾਈ ਜੀ ਰਾਮਪੁਰੇ ਦਾ। ਬਹੁਤ ਸੋਹਣੀ ਮੱਝ ਆ। ਬੰਨਦੇ ਬਾਈ, ਕੋਈ ਨਹੀਂ, ਬਹੁਤ ਸ਼ਿੰਗਾਰ ਕੇ ਲਿਆਏ ਆ ਬਾਈ। ਬਾਕੀ ਜਾਣਕਾਰੀ ਲੈ ਲੈਣੇ ਆ ਬਾਈਆਂ ਤੋਂ ਆਪਾਂ। ਬਹੁਤ ਵਧੀਆ ਆਰਡਰ ਆ, ਕੱਲੇ ਕੱਲੇ ਥਣ ਆ ਬਾਈ ਜੀ। ਚੰਗੀ ਤਰ੍ਹਾਂ ਆਪਦੀ ਚੈੱਕ ਕਰਕੇ, ਤਸੱਲੀ ਕਰਕੇ ਗੱਲਬਾਤ ਕਰ ਲੈਂਦੇ ਆ ਬਾਈ ਨਾਲ ਆਪਾਂ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਬਾਈ, ਵਧੀਆ।
ਠੀਕ ਠਾਕ ਹੋ?
ਵਧੀਆ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਬਾਈ ਬੁਢਲਾਡੇ ਸੇ।
ਬੁਢਲਾਡਾ ਸ਼ਹਿਰ ਆ, ਮਾਨਸਾ ਤੋਂ ਅੱਗੇ ਜਿਹੜਾ।
ਬੁਢਲਾਡਾ ਸ਼ਹਿਰ ਸੇ ਬਾਈ। ਹਾਂ।
ਤੇ ਕਿਹੜੇ ਸੂਏ ਸੂਈ ਮੱਝ ਆਪਣੀ ਇਹ?
ਬਾਈ ਦੂਜੇ ਸੂਏ ਸੂਈ ਹੈ।
ਦੂਜੇ ਸੂਏ।
ਹਾਂ ਬਾਈ।
ਪਹਿਲੇ ਸੂਏ ਦਾ ਕੀ ਰਿਕਾਰਡ ਆ?
ਪਹਿਲੇ ਸੂਲੇ ਸੂਏ ਮੈਂ ਗੱਲ ਆ ਬਾਈ ਨੇ ਪੰਦਰਾਂ ਕਿਲੋ।
ਖੁੱਲਾ ਦੁੱਧ ਦਿੱਤਾ।
ਹਾਂ, ਖੁੱਲਾ ਦੁੱਧ ਚੋਣ ਦਾ ਪੰਦਰਾਂ ਕਿਲੋ ਦਿਆ।
ਤੇ ਐਤਕੀ ਕੀ ਆਸ ਆ?
ਹੁਣ ਦੇ ਦੇਗੀ ਵੀਹ ਕਿਲੋ ਆਰਾਮ ਨਾਲ।
ਦੇ ਦੂ ਵੀ?
ਹਾਂ, ਸੋਲਾਂ ਕਿਲੋ ਤਾਂ ਹੁਣ ਵੀ ਤਿਆਰ ਹੈ ਬਾਈ, ਛੇ ਸੱਤ ਦਿਨਾਂ ਦੀ ਸੂਈ ਵੀ।
ਬੋਲਾ ਸੋਲਾਂ ਕਿਲੋ ਤਿਆਰ ਆ।
ਹਾਂ, ਸੋਲਾਂ ਕਿਲੋ ਹੁਣ ਤਿਆਰ ਹੈ।
ਤੇ
ਜਿਹਦੀ ਆਪਣੀ ਤਸੱਲੀ ਕਰਦੇ ਇੱਥੋਂ ਹੀ ਚੋ ਕੇ ਜਦੋਂ ਲੈ ਜਾਓ।
ਤੇ ਆਪਣਾ ਵਪਾਰ ਦਾ ਕੰਮ ਆ ਕਾ ਵੀ ਪੰਜ ਚਾਰ ਨਗ ਆਪਣੇ ਕੋਲੇ ਹੁੰਦੇ ਆ ਘਰੇ ਹਰ ਵੇਲੇ।
ਆਪਣਾ ਵੀ ਪਾਰ ਦਾ ਕੰਮ ਹੈ ਬਾਈ। ਹਾਂ, ਆਪਣੇ ਘਰੇ ਹੁੰਦੇ ਬਾਈ ਪੰਜ ਚਾਰ ਨਗ।
ਤੇ ਕੀ ਰੇਟ ਕਰਤਾ ਫਿਰ ਇਹਦਾ ਦੇਣ ਲੈਣ?
ਮੁੱਲ ਤਾਂ ਬਾਈ ਇਹਦਾ ਕਰਦੇ ਦੋ ਲੱਖ ਸੱਠ ਹਜ਼ਾਰ ਦਾ।
ਛੱਡਣੀ ਕਿੱਥੋਂ ਤੱਕ, ਸਹੀ ਸਹੀ ਦੱਸ।
ਦੋ ਵੀਹ ਕੀ ਛੱਡ ਦੇਂਗੇ ਬਾਈ।
ਅੱਛਾ, ਦੋ ਵੀਹ ਕੀ। ਨੰਬਰ ਬੋਲ ਦਿਓ।
ਨੰਬਰ ਹੈ ਬਾਈ ਛਿਹੱਤਰ ਅਠਾਰਾਂ ਇਕੱਤੀ ਅਠਾਨਵੇਂ ਚੌਂਤੀ।
ਤੇ ਉਹ ਵੀ ਆਪਣੀ ਮੱਝ ਆ?
वो भी अपनी है भाई।
ਆ ਜਾ, ਉਹ ਵੀ ਦਿਖਾ ਦੇ ਮਾੜੀ।
ਕੀ ਮੁੱਲ ਦਾ
ये दे दो साठ, दो साठ भाई।
ਹੈ?
ਬਹੁਤ ਸੋਹਣੀ ਮੱਝ ਲੈ ਕੇ ਪਹੁੰਚਿਆ ਬਾਈ। ਆ ਬੱਚਾ ਇਹਦਾ, ਕੱਟੀ ਹੈ ਕੱਟਾ?
कितना भाई?
ਕੱਟਾ।
ਨੋਰਾ ਨਸਲ ਨਾ।
ਬਹੁਤ ਸੋਹਣਾ ਟੌਪ ਦਾ ਨਗੀਨੇ ਕਹਿ ਸਕਦੇ ਆ ਬਾਈ ਜੀ ਆਪਾਂ। ਬਹੁਤ ਵਧੀਆ।
ਹੈ।
ਇੱਕ ਬਾਈ ਦੀ ਮੱਝ ਆਹਾ। ਤੋਰ ਦੇ, ਕੋਈ ਨਹੀਂ, ਤੋਰ ਦੇ। ਥਣ ਲੇਵੇ ਦੀ ਇਹ ਵੀ ਸਾਫ ਆ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਨੇ ਆ। ਬਾ ਵੰਡ ਦੇ ਬਾਈ।
पाँच खर्चा हो गया।
ਮੰਡੀ ਰਾਮਪੁਰਾ ਲੱਗੀ ਆ ਬਾਈ ਜੀ ਅੱਜ, ਇੱਕ ਤਰੀਕ ਆ ਗਿਆਰ੍ਹਵੇਂ ਮਹੀਨੇ ਦੀ ਤੇ ਸਵੇਰ ਦਾ ਟਾਈਮ ਆ, ਸਾਢੇ ਕੁ ਅੱਠ ਹੀ ਵੱਜਿਆ ਹਜੇ। ਤੇ ਬਹੁਤ ਵਧੀਆ। ਇਹ ਕਿਹੜੇ ਸੂਏ ਸੂਈ ਆ ਬਾਈ?
ਇਹ ਦੂਜੇ ਸੂਏ ਬਾਈ।
ਦੂਜੇ ਸੂਏ। ਤੇ ਇਹਦਾ ਕੀ ਰਿਕਾਰਡ ਆ ਪਹਿਲੇ ਸੂਏ ਦਾ?
ਬਾਈ ਪਹਿਲਾਂ ਨੇ ਦੇ ਰੱਖਾ ਇਹਨੇ ਦਸ ਕਿਲੋ ਦੁੱਧ ਛੋਣ ਦਾ,
ਤੇ ਹੁਣ ਕਿੰਨਾ ਕੁ ਦੇਊ?
ਹੁਣ ਦੇ ਦੇਗੀ ਬਾਰਾਂ ਕਿਲੋ ਬਾਈ।
ਬਾਰਾਂ ਕਿੱਲੋ। ਤੇ ਇਹਦਾ ਕੀ ਰੇਟ ਕਰਤਾ?
ਇਹਦਾ ਮੋਲ ਕਰਦੇ ਆ ਬਾਈ ਇੱਕ ਦਸ ਦਾ,
ਇੱਕ ਦਸ। ਇਹ ਕਿੱਥੋਂ ਤੱਕ ਛੱਡਣੀ ਆ?
ਬਸ ਲੱਖ ਦੀ ਛੱਡ ਦਾਂਗੇ ਬਾਈ।
ਲੱਖ ਦੀ ਛੱਡ ਦੇ ਆ। ਮਗਰ ਬੱਚਾ ਇਹਦਾ ਕੱਟੀ ਕੱਟਾ?
ਮਗਰ ਕੱਟਾ ਬਾਈ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਛੇ ਸੱਤ ਦਿਨ ਹੀ ਹੋ ਗਏ ਬਾਈ।
ਅੱਛਾ, ਬਹੁਤ ਵਧੀਆ ਮੱਝਾਂ ਲੈ ਕੇ ਪਹੁੰਚਿਆ ਬਾਈ, ਬਹੁਤ ਸ਼ੌਂਕ ਦੀਆਂ। ਦੁਬਾਰੇ ਫੇਰ ਦਿਖਾ ਦਿੰਦੇ ਆ ਤੁਹਾਨੂੰ ਸ਼ਕੀਨਣ, ਟੌਪ ਦੇ ਨਗੀਨੇ ਆ, ਬਹੁਤ ਵਧੀਆ। ਮੰਡੀ ਰਾਮਪੁਰਾ ਦਾ ਸ਼ਿੰਗਾਰ ਬਣੀਆਂ ਹੋਈਆਂ ਬਾਈ ਜੀ। ਜਾਣਕਾਰੀ ਸਾਰੀ ਦੇਤੀ, ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ। ਸਾਰੀਆਂ ਮੱਝਾਂ ਬਹੁਤ ਵੱਡੀ ਗਿਣਤੀ 'ਚ ਪਹੁੰਚੀਆਂ ਹੋਈਆਂ। ਇਹ ਆ ਮੰਡੀ ਰਾਮਪੁਰਾ ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਿਓ ਫੋਲੋ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਤੇ ਤੁਹਾਡੇ ਤੱਕ ਘਰੇ ਬੈਠਿਆਂ ਤੱਕ ਫੁੱਲ ਜਾਣਕਾਰੀ ਦੇ ਦਿੰਦਾ Bega Sidhu Farm ਚੈਨਲ ਬਾਈ ਜੀ ਤੁਹਾਡੀ ਸੇਵਾ 'ਚ ਹਾਜ਼ਰ ਆ
ਬਾਈ ਜੀ ਅੱਠ ਸੌ ਪਚਵੰਜਾ ਟਰੈਕਟਰ ਹੈ, ਬੀਏ ਤੇ ਖੜਾ ਹੈ।
ਹਰ ਵੇਲੇ।
ਜਿਹੜੇ ਵੀ ਵੀਰ ਦਾ ਹੈਗਾ ਬਾਈ ਜੀ ਉਹ ਟਰੈਕਟਰ ਪਾਸੇ ਕਰੇ।
ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ।
ਅੱਠ ਸੌ ਪਚਵੰਜਾ ਟਰੈਕਟਰ ਜਿਹੜੇ ਵੀ ਵੀਰ ਦਾ ਹੈਗਾ ਉਹ ਬੀਏ ਤੇ ਖੜਾ, ਪਾਸੇ ਕਰੇ, ਖਾਲੀ ਖੜਾ ਬਾਈ।
ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ ਤੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਆ ਕਰੋ ਬਾਈ ਜੀ। ਤੁਹਾਡੇ ਘਰੇ ਬੈਠਿਆਂ ਕੋਲ ਸਾਰੀਆਂ ਮੰਡੀਆਂ ਦੀ, ਧਨੌਲਾ, ਮੌੜ ਮੰਡੀ, ਰਾਮਪੁਰਾ, ਡੱਬਵਾਲੀ, ਸਾਰਿਆਂ ਦੀ ਜਾਣਕਾਰੀ ਤੁਹਾਡੇ ਘਰੇ ਬੈਠਿਆਂ ਨੂੰ ਮਿਲ ਜਾਇਆ ਕਰੂ। ਬਹੁਤ ਚੰਗੀਆਂ ਮੱਝਾਂ ਮੰਡੀ ਰਾਮਪੁਰਾ ਤੇ ਪਹੁੰਚੀ। ਬਾਪੂ ਆਪਣੀਆਂ ਇਹ? ਆਇਓ ਉਰਾਂ, ਤੋਰੇਗਾ ਮਾੜੀ ਮੱਝ ਹੋਰ ਦਿਖਾ ਦਿੰਨੇ ਇੱਕ ਤੁਹਾਨੂੰ, ਬਹੁਤ ਵਧੀਆ ਲੈ ਕੇ ਪਹੁੰਚਿਆ ਹੋਇਆ ਬਾਈ ਮੰਡੀ ਰਾਮਪੁਰਾ ਤੇ। ਇੱਕ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਮੰਡੀ ਲੱਗੀ ਹੋਈ ਹੈ ਬਾਈ ਜੀ ਇਹ।
ਘੰਟੇ ਨੂੰ ਬਾਈ ਜੀ।
ਬਹੁਤ ਟੌਪ ਦੇ ਨਗੀਨੇ ਪਹੁੰਚੇ ਹੋਏ ਆ। ਬੰਨ ਦੇ ਵੀਰੇ, ਚੰਗੇ ਆਰਡਰ ਵਾਲੀ ਮੱਝ ਆ ਬਾਈ ਜੀ।
ਬਹੁਤ ਵਧੀਆ ਥਣ ਵੀ ਕੱਲੇ ਕੱਲੇ ਸਪੇਸ ਤੇ ਲੱਗੇ ਆ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਆ?
ਪਿੰਡ ਆਪਣਾ ਮੋੜ ਤੋਂ ਬਾਅਦ ਹੈ ਜੀ।
ਤੇ ਕਿਹੜੇ ਸੂਈ ਸੂਈ ਮੱਝ ਆਪਣੀ ਇਹ?
ਇਹ ਤੀਜਾ ਚੌਥਾ ਸੂਆ ਹੋਊ ਬਾਈ, ਲਈ ਵੀ ਆਪਣੀ ਤਾਂ।
ਵਪਾਰ ਦਾ ਕੰਮ ਆਪਣਾ?
ਹਾਂ,
ਹਰ ਵੇਲੇ ਆਪਣੇ ਕੋਲੇ ਹੁੰਦੇ ਆ ਪੰਜ ਚਾਰ ਨਾ ਘਰੇ?
ਲੈ ਲਈ ਦੀ ਇੱਕ ਦੋ ਵੀਰੇ।
ਅੱਛਾ, ਨਾਲ ਦੀ ਨਾਲ ਕੱਢ ਦੇਈਦੀਆਂ।
ਹਾਂ, ਇੱਕ ਦੋ ਹੀ, ਆਪਾਂ ਬਾਹਲੀਆਂ ਨਹੀਂ ਲੈਂਦੇ।
ਤੇ ਕੀ ਰਿਕਾਰਡ ਆ ਇਹਦੇ ਪਿਛਲੇ ਸੂਏ ਦੁੱਧ ਦਾ ਦੱਸਿਆ?
ਔਰ ਅਗਲਾ ਬਾਈ ਚੌਦਾਂ ਪੰਦਰਾਂ ਕਹਿੰਦਾ ਸੀ, ਇਸ ਟਾਈਮ ਸਹੀ ਗਿਆਰਾਂ ਕਿਲੋ ਦੁੱਧ ਤਿਆਰ ਆ। ਐਵੇਂ ਤੁਹਾਨੂੰ ਝੂਠ, ਚਾਰ ਪੰਜ ਦਿਨ ਹੋਇਆ ਸੂਈ ਨੂੰ, ਤੇਰਾਂ ਕਿਲੋ ਦੁੱਧ ਦੇ ਦੂਗੀ, ਬਾਹਲਾ ਨਹੀਂ ਆਪਾਂ ਕਹਿੰਦੇ, ਤੇਰਾਂ ਚੌਦਾਂ ਕਿਲੋ।
ਕੀ ਰੇਟ ਕਰਤਾ ਇਹਦਾ ਸਹੀ ਸੀ ਫਿਰ?
ਮੈਂ ਮੁੱਲ ਤਾਂ ਇਹਦਾ ਸਵਾ ਲੱਖ,
ਕਿੱਥੋਂ ਕੁ ਤੱਕ ਛੱਡਣੀ ਆ?
ਇੱਕ ਪੰਦਰਾਂ ਹੀ ਦੇਣੀ।
ਇੱਕ ਪੰਦਰਾਂ ਹੀ ਦੇਣੀ ਹੈ। ਨੰਬਰ ਬੋਲ ਦਿਓ।
ਅਠਾਨਵੇਂ ਸੱਤ ਛਿਆਸੀ ਨੜਿਨਵੇਂ ਇੱਕ ਪੰਦਰਾਂ।
ਹੋਰ ਵੀ ਹੈ ਕੋਈ ਆਪਣੀ ਇਹੀ ਆ?
ਆ ਤਿੰਨੇ ਆਪਣੀ,
ਆ ਵੀ ਤਿੰਨੇ ਹੈ।
ਇਹ ਗੱਬਣ
ਆ ਇਹਨੂੰ ਤੋਰ ਵੱਡੀ ਨੂੰ ਬਾਈ ਬਣ ਕੇ ਯਾਰ।
ਹੋਰ।
ਬਹੁਤ ਡਬਲ ਮੱਝਾਂ ਮੰਡੀ ਰਾਮਪੁਰਾ ਤੇ ਬਾਈ ਲੈ ਕੇ ਪਹੁੰਚੇ ਹੋਏ ਆ ਮੋੜਾਂ ਤੋਂ। ਵੱਡੇ ਕੱਦ ਵਾਲੀ ਮੱਝ ਆ ਬਾਈ ਜੀ, ਬਹੁਤ ਵੱਡੇ ਚੰਗੇ ਆਰਡਰ ਵਾਲੀ। ਲਿਆ ਮੋੜ ਲਿਆ ਬਾਈ। ਰਾਮਪੁਰਾ ਮੰਡੀ ਪਹਿਲੀ ਤਰੀਕ ਦੀ ਲੱਗਦੀ ਆ ਬਾਈ ਜੀ ਹਰ ਮਹੀਨੇ। ਬਹੁਤ ਚੰਗੇ ਟੌਪ ਦੇ ਨਗੀਨੇ ਇੱਥੇ ਪਹੁੰਚਦੇ ਆ। ਬਹੁਤ ਚੰਗਾ ਥਣ ਲੇਵਾ, ਬਹੁਤ ਬੰਦੇ ਬਾਈ। ਵੱਡੇ ਕੱਦ ਵਾਲੀ ਮੱਝ ਆ ਬਾਈ ਜੀ।
ਚੱਲ
ਹਾਂ ਜੀ, ਆ ਜਾ ਬਾਈ, ਉਰਾਂ ਹੀ ਮੜ ਜਾ।
ਹਾਂਜੀ ਬਾਈ, ਇਹ ਬਾਈ ਤੀਜਾ ਸੂਆ ਪਿਓਰ,
ਇਹ ਕਿਹੜੇ ਸੂਈ ਸੂਈ ਹੈ ਜੀ? ਤੇ ਇਹ ਕਿੰਨਾ ਕੁ ਦੁੱਧ ਪਾਊ ਐਤਕੀ?
ਇਹ ਸੋਲਾਂ ਕਿਲੋ ਦੁੱਧ ਤਿਆਰ ਆ ਹੁਣ ਵੀਰੇ।
ਕੱਦ ਕੋਲ ਚੰਗਾ ਮੱਝ ਦਾ ਹਨਾ, ਆਰਡਰ ਊਡਰ ਵੀ ਬਹੁਤ ਵਧੀਆ।
ਹਾਂ, ਚੰਗੀ ਆ।
ਇਹਦਾ ਕੀ ਰੇਟ ਕਰਿਆ?
ਇਹਦਾ ਮੁੱਲ ਢਾਈ ਹੈ ਜੀ।
ਢਾਈ ਲੱਖ। ਕਿੱਥੋਂ ਕੁ ਤੱਕ ਛੱਡਣੀ ਵਾ?
ਮੁੱਲ ਵੀਰੇ ਆਉਂਦਾ ਚਾਰ ਚਾਰ ਲੱਖ ਕਰੀ ਜਾਂਦੇ ਲੋਕ, ਪਰ ਨਹੀਂ, ਆਪਾਂ ਉਹ ਜਿਹਾ ਕੰਮ ਨਹੀਂ ਕਰਦੇ।
ਹਾਂ ਆਪਾਂ
ਜਾਇਜ਼ ਜਿਹਾ ਗੱਲ ਚੰਗੀ ਹੁੰਦੀ ਹੈ ਹਨਾ, ਸਿਆਣੇ ਬੰਦੇ ਆ, ਬਾਹਲਾ ਮੁੱਲ ਦਾ ਕੋਈ ਫਾਇਦਾ ਨਹੀਂ, ਚਲੋ ਅਗਲੇ ਨੂੰ ਪਤਾ ਹੁੰਦਾ।
ਠੀਕ ਨਹੀਂ, ਬਾਕੀ ਮੱਝਾਂ ਹੀ ਦੱਸਦੀਆਂ ਬਾਈ ਯਾਰ ਵੀ ਦੁੱਧ ਵਾਲੀਆਂ ਮੱਝਾਂ ਤੇਰੀਆਂ। ਆਹ ਆਪਣੀ ਇਹਦਾ ਕੀ ਰੇਟ ਆ?
ਤੇ ਇੱਕ ਸੱਠ ਜੀ।
ਇੱਕ ਸੱਠ ਆ। ਇਹ ਸੂਣ ਵਾਲੀ ਆ?
ਹਾਂ, ਸੂਆ ਨਹੀਂ, ਗੱਭਣ।
ਕਿਹੜੇ ਸੂਏ ਦੀ?
ਤੀਜਾ ਸੂਆ ਜੀ।
ਤੀਜਾ ਸੂਆ ਸੂਣ ਵਾਲੀ ਮੱਝ ਆ ਬਾਈ ਜੀ, ਬਹੁਤ ਵਧੀਆ ਚੰਗੀਆਂ ਮੱਝਾਂ ਲੈ ਕੇ ਆਇਆ ਹੋਇਆ ਬਾਈ।
ਪੰਦਰਾਂ ਕਿਲੋ ਦੁੱਧ ਦਿੰਦਾ ਬਾਈ ਸੂਏ।
ਇੱਕ ਮਿੰਟ ਖੜ। ਬਹੁਤ ਵਧੀਆ ਭਾਰੀ ਮੱਝਾਂ। ਹੌਲੀ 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 ਹੌਲੀ।
ਬਹੁਤ ਲਾਉਂਦੀ ਆਉਂਦੀ ਹੈ, ਤੀਜੇ ਸੂਏ ਸੂਣਾ ਬਾਈ ਮੱਝ ਨੇ।
ਇੱਕ ਹਫ਼ਤਾ ਰਹਿੰਦਾ।
ਹਾਂ ਬਾਪੂ, ਆ ਇੱਧਰ ਆ।
ਇਹ ਇਹਦੀ ਆ, ਮਿੰਟੂ ਦੀ ਗੱਲ ਕਰਦੇ ਆ, ਮਿੰਟੂ।
ਅੱਛਾ, ਅੱਜ ਕੋਈ ਨਹੀਂ। ਹਾਂਜੀ, ਕਿਹੜੇ ਸੂਏ ਸੂਣਾ ਮੱਝ ਨੇ ਆਪਣੀ ਨੇ?
ਤੀਜਾ ਸੂਆ ਜੀ।
ਤੀਜਾ ਸੂਆ। ਕਿੰਨਾ ਕੁ ਦੁੱਧ ਪਾ ਦੂ ਐਤਕੀ?
ਇਹ ਕੀ ਪਾ ਦੂ ਸਤਾਰਾਂ ਕਿਲੋ, ਸਤਾਰਾਂ ਕਿਲੋ। ਦੂਜੇ ਸੂਏ ਪੰਦਰਾਂ ਚ ਹੋਇਆ।
ਅੱਛਾ, ਕੀ ਰੇਟ ਕਰਿਆ ਇਹਦਾ?
ਇੱਕ ਸੱਠ।
ਇੱਕ ਸੱਠ ਹੈ। ਕਿੱਥੋਂ ਕੁ ਤੱਕ ਦੇਣੀ ਆਪਾਂ ਇਹ?
ਛੱਡ ਦਾਂਗੇ ਇੱਕ ਚਾਲੀ ਕਿਲੋ ਜੀ।
ਚਾਲੀ ਛੱਡ ਦੇ। ਬਹੁਤ ਬਹੁਤ ਵਧੀਆ, ਮਿਹਰਬਾਨੀ, ਸ਼ੁਕਰੀਆ। ਬਹੁਤ ਚੰਗੀ ਮੱਝ ਆ ਬਾਈ ਜੀ, ਤਿੰਨ ਮੱਝਾਂ ਲੈ ਕੇ ਪਹੁੰਚੇ ਹੋਏ ਆ ਭਰਾ। ਧੰਨਵਾਦ ਬਾਪੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚੰਗੀਆਂ ਮੱਝਾਂ ਬਾਈ ਜੀ ਮੰਡੀ ਰਾਮਪੁਰਾ ਤੇ ਪਹੁੰਚੀਆਂ ਹੋਈਆਂ। ਸਾਰਾ ਦਿਨ ਤੁਹਾਨੂੰ ਹਾਲ ਚਾਲ ਦਿਖਾਵਾਂਗੇ ਮੰਡੀਆਂ ਦਾ। ਪੇਜ ਨੂੰ ਦੁਬਾਰੇ ਫਿਰ ਕਹਿੰਦੇ ਆ ਬਾਈ ਜੀ, ਫੋਲੋ ਕਰ ਲਓ ਨਿੱਤ ਨਵੀਆਂ ਵੀਡੀਓ ਦੇਖਣ ਲਈ, ਪਿੰਡਾਂ ਦੀਆਂ, ਮੰਡੀਆਂ ਦੀਆਂ, ਸ਼ਹਿਰਾਂ ਦੀਆਂ। ਹਰ ਇੱਕ ਵੀਡੀਓ Bega Sidhu Farm ਤੇ ਆਪਾਂ ਪਾਉਂਦੇ ਰਹਿੰਦੇ ਆ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਨੌਂ ਨੌਂ ਅੱਠ ਤਿੰਨ ਜ਼ੀਰੋ ਅੱਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।